ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Lakhishergill। ਲੈ ਵੀ ਦੇਖੋ ਮਗਰ ਆਪਣੇ ਇੱਧਰ ਤੇ ਇਹਦਾ ਜਿਵੇਂ ਪੰਜਾਬ 'ਚ ਖੇਤਾਂ 'ਚ ਆਪਣੇ ਲੱਗਦਾ ਹੁੰਦਾ ਵੀ ਜਿਵੇਂ ਸਿਉਣਾ ਵਿਛਿਆ ਹੋਇਆ ਹਨਾ। ਤੇ ਆਹ ਦੇਖੋ ਭਰਾਵੋ, ਉਹ ਜਿੱਥੇ ਤੱਕ ਨਿਗਾਹ ਜਾਂਦੀ ਆ, ਹੈਂ, ਦੂਰ ਦੂਰ ਤੱਕ ਕਣਕ ਪੱਕੀ ਖੜੀ ਆ ਜਮਾਂ। ਇੱਕ ਗੱਲ ਮੈਂ ਦੇਖੀ ਆ, ਜਿਹੜਾ ਬੰਦਾ ਪੰਜਾਬ 'ਚ ਜੰਮਿਆ ਹੁੰਦਾ ਉਹਨੂੰ ਆਪਦੀ ਚੀਜ਼ ਨਾਲ ਦੂਜੇ ਦਾ ਵੱਧ ਫਿਕਰ ਹੁੰਦਾ ਹੈਗਾ। ਹੁਣ ਜਿਵੇਂ ਆਹ ਹੈਗੀ ਕਣਕ ਇੱਥੇ ਖੜੀ ਹੈਗੀ ਪੱਕੀ, ਤੇ ਮੈਂ ਜਦੋਂ ਵੀ ਲੰਘਦਾ ਕਰਦਾ ਇਹ ਆ ਜਾਂ ਕੋਈ ਕਿਤੇ ਹੋਰ ਵੀ ਕਣਕ ਖੜੀ ਹੈਗੀ, ਮੈਨੂੰ ਦੇਖ ਦੇਖ ਹੀ ਫਿਕਰ ਲੱਗਿਆ ਜਾਂਦਾ ਵੀ ਯਾਰ ਇਹਨੂੰ ਵੱਢ ਲਓ ਹਨਾ, ਵੀ ਜਮਾਂ ਸੁੱਕੀ ਪਈ ਹੈਗੀ ਕਣਕ। ਤੇ ਲਾ ਲਓ ਬੱਲੀਆਂ ਜਮਾਂ ਹਨਾ, ਤੇ ਆਪਾਂ ਇੱਦਾਂ ਕਰੀਏ ਤੇ ਇੱਦਾਂ ਹੀ ਦਾਣੇ ਨਿਕਲ ਆਉਂਦੇ ਆ। ਜਮਾਂ ਜਮਾਂ ਸੁੱਕੀ ਪਈ ਹੈਗੀ ਕਣਕ। ਬੱਲੀਆਂ ਤੁਸੀਂ ਦੇਖ ਸਕਦੇ ਹੋ ਕਿੱਦਾਂ ਮੁੜੀਆਂ। ਦੇਖ ਲਓ ਭਰਾਵੋ, ਜਿਹੜੀ ਕਹਿ ਦਿੰਦੇ ਵੀ ਉੱਥੇ ਹੁੰਦਾ ਨਹੀਂ ਹੈਗਾ, ਉਹ ਦੂਰ ਤੱਕ ਹਜੇ ਮੈਨੂੰ ਲੱਗਦਾ ਇਹ ਮਹੀਨਾ ਹੋਰ ਨਹੀਂ ਵੱਢਣੀ ਇਹਨਾਂ ਨੇ ਘੱਟੋ ਘੱਟ। ਬੱਲੀ ਇਦੋਂ ਵੀ ਜਮਾਂ ਕੜੀ ਹੋ ਜਾਣੀ, ਜਮਾਂ ਹੀ ਟੁੱਟਣ ਵਾਲੀ ਹੋ ਜਾਣੀ ਆ ਪਤੰਦਰਾਂ ਨੇ ਜਿੱਦਣੇ ਵੱਢਣੀ ਆ। ਬਾਕੀ ਜੇ ਵਧੀਆ ਲੱਗਿਆ ਬਾਈ, ਲਾਈਕ ਸ਼ੇਅਰ ਕਰਿਓ ਤੇ ਆਪਣੇ ਚੈਨਲ ਤੇ ਜਾ ਕੇ ਜਰੂਰ ਦੇਖਿਓ ਨਾ, ਇਹਦੀ ਫੁੱਲ ਵੀਡੀਓ ਵੀ ਪਾਵਾਂਗੇ ਤੇ ਕਰਦੇ ਹਾਂ ਅਪਡੇਟ ਨਾ। ਧੰਨਵਾਦ ਜੀ।